ਕਿਸਾਨਾਂ ਦੇ ਕਾਤਲ ਅੱਜ ਜੈਤੋ ਮੰਡੀ 'ਚ ਆਏ ਸੀ, ਅੱਜ ਫੇਰ ਲੋਕਾਂ ਨੇ ਦਵੱਲੇ ਆ।
ਕਹਿੰਦੇ ਜੇਕਰ ਕਿਸਾਨ ਇਹ ਕਰਨ ਨੂੰ ਨਾ ਹਟੇ ਤਾਂ ਅਸੀਂ ਵੱਡੀ ਰੈਲੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੀ ਕਰਕੇ ਦਿਖਾਵਾਂਗੇ।
ਉਹੋ ਜਿਹਾ ਐਸਸੀ ਉਸੀ ਸਾਡੇ ਮੂਹਰੇ ਕੁਛ ਨਹੀਂ, ਉਹ ਤਾਂ ਸਾਡੇ ਲੋਕ ਹੀ ਚੱਕ ਕੇ ਲੈ ਜਾਣਗੇ ਉਹ ਬੰਦੇ ਨੂੰ।
ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭਜਾ ਭਜਾ ਕੇ ਗੱਡੀਆਂ 'ਚ ਕਿਉਂ ਲੰਘਾਈਆਂ ਜਾ ਰਹੀਆਂ ਜੇ ਅਸੀਂ ਨਕਲੀ ਕਿਸਾਨ ਆ? ਜੇਕਰ ਅੱਜ ਨਕਲੀ ਕਿਸਾਨ ਆ ਤਾਂ ਫਿਰ ਸਾਡੇ ਕੋਲੇ ਖੜ ਕੇ ਜਾਣ। ਅਸੀਂ ਨਕਲੀ ਹੋਏ ਤਾਂ ਇਹਨਾਂ ਦੇ ਨਾਲ ਖੜ ਜਾਂਗੇ, ਜੇ ਅਸਲੀ ਹੋਏ ਤਾਂ ਅਸੀਂ ਸਵਾਲ ਕਰਾਂਗੇ। ਇਹਨੇ ਇਹ ਗੱਲ ਕਹਿ ਕੇ ਸਾਰਤਾ ਕਿ ਮੈਂ ਤਾਂ ਇੱਕ ਗੋਲ ਕਰਨਾ ਸੀ, ਗੋਲ ਕਰਤਾ, ਮੈਂ ਤਾਂ ਇੱਕ ਮੰਗ ਵਿਆਹੁਣੀ ਸੀ, ਮੰਗ ਵਿਆਹ ਕੇ ਦਿਖਾਤੀ, ਮੈਂ ਕਿਹੜਾ ਫਿਰ ਵੋਟਾਂ ਮੰਗਣ ਜਾਣਾ? ਤਾਂ ਫਿਰ ਸਾਡਾ ਸਵਾਲ ਆ ਕਿ ਤੁਸੀਂ ਅੱਜ ਵੋਟਾਂ ਮੰਗਣ ਕਿਉਂ ਆਏ ਹੋ? ਸਾਡੇ ਤੇ ਸਿੱਧੀਆਂ ਗੋਲੀਆਂ ਕਿਉਂ? ਸਾਡੇ ਟਰੈਕਟਰ ਕਿਉਂ ਭੰਨੇ ਗਏ? ਸਾਡੇ ਕਿਸਾਨਾਂ ਤੇ ਅਥਰੂ ਗੈਸ ਦੇ ਐਕਸਪਾਇਰੀ ਜਿਹੜੇ ਗੋਲੇ ਆ ਉਹ ਕਿਉਂ ਛੱਡੇ ਗਏ? ਸਾਡੇ ਕੁਝ ਸਵਾਲ ਆ।
ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੈਤੋ ਤੋਂ ਤਸਵੀਰਾਂ ਨੇ। ਇੱਕ ਪਾਸੇ ਜਿਹੜਾ ਹੈਗਾ Hans RajHans ਦਾ ਅੱਜ ਜੈਤੋ ਦਾ ਦੌਰਾ ਸੀ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ, ਕਿਸਾਨਾਂ ਦੇ ਵੱਲੋਂ ਵਿਰੋਧ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਵਿਰੋਧ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ, ਬੀਜੇਪੀ ਮੁਰਦਾਬਾਦ ਦੇ ਨਾਰੇ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਜਿਹੜੇ ਉਹ ਲਾਏ ਜਾ ਰਹੇ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Hans RajHans ਨੇ ਅੱਜ ਜੈਤੋ ਦੇ ਵਿੱਚ ਆਉਣਾ ਤੇ ਜੈਤੋ ਦੇ ਵਿੱਚ ਉਹ ਆਏ ਨੇ, ਜੈਤੋ ਦੇ ਵਿੱਚ ਉਹ ਪਹੁੰਚੇ ਨੇ। ਤਾਂ ਉਸ ਤੋਂ ਪਹਿਲਾਂ ਜਿਹੜੀਆਂ ਨੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ। ਤਾਂ ਇਹ ਦਿਖਾ ਦਈਏ ਕਿ Hans RajHans ਦੀ ਗੱਡੀ ਹੈ, Hans RajHans ਜਿਹੜੇ ਨੇ ਵਿੱਚ ਨੇ। ਤਾਂ ਕਿਸਾਨਾਂ ਦੇ ਵੱਲੋਂ ਮੁਰਦਾਬਾਦ ਦੇ ਨਾਰੇ, ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਈਏ ਕਿ ਜਿੱਥੇ ਇੱਕ ਪਾਸੇ ਕਿਸਾਨ ਆਗੂ ਨੇ, ਜਿੱਥੇ ਇੱਕ ਪਾਸੇ ਕਿਸਾਨ, ਇੱਕ ਪਾਸੇ ਕਿਸਾਨ ਆਗੂ ਨੇ, ਇੱਕ ਪਾਸੇ ਕਿਸਾਨ ਜਥੇਬੰਦੀਆਂ ਨੇ, ਤਾਂ ਵਿਰੋਧ ਪ੍ਰਦਰਸ਼ਨ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕੀ ਕਹਾਂ?
ਦੇਖੋ, ਵਿਰੋਧ ਹੋਣਾ ਹੀ ਆ, ਕਿਉਂਕਿ ਤੁਹਾਨੂੰ ਪਤਾ ਦਿੱਲੀ ਸਰਕਾਰ, ਕੇਂਦਰ ਦੀ ਸਰਕਾਰ ਨੇ ਮੰਨੀਆਂ ਹੋਈਆਂ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਨਹੀਂ ਕਰ ਰਹੀ। ਉਲਟਾ ਸਾਡਾ ਖਨੌਰੀ ਸ਼ੰਭੂ ਬਾਰਡਰ ਤੇ ਸਾਡੇ ਤੇ ਗੋਲੀਆਂ ਚਲਾ ਕੇ, ਸਾਡੇ ਤੇ ਸਿੱਧਾ ਹਮਲਾ ਕਰਕੇ ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕਰ ਦਿੱਤਾ ਗਿਆ। ਸਾਡੇ ਉੱਤੇ ਬਹੁਤ ਗਿਣਤੀ ਕਿਸਾਨ ਆ ਜਿਹੜੇ ਫੱਟੜ ਕਰਤੇ, ਚਾਰ ਨੌਜਵਾਨਾਂ ਦੀਆਂ ਅੱਖਾਂ ਦੀ ਨਿਗਾਹ ਚਲੀ ਗਈ। ਸਾਡੇ ਸ਼ਾਂਤਮਈ ਲੰਗਰ ਵਰਤਾ ਰਹੇ ਨੌਜਵਾਨ ਪ੍ਰਿਤਪਾਲ ਸਿੰਘ, ਜਿਹਨੂੰ ਬੋਰੀਆਂ ਦੇ ਵਿੱਚ ਪਾ ਕੇ ਉਹਦੀਆਂ ਲੱਤ ਬਾਂਹ ਜਬੜਾ ਤੋੜ ਕੇ ਬੋਰੀ ਦੇ ਵਿੱਚ ਪਾ ਕੇ ਜਿਹੜੀ ਫੋਰਸ ਵੱਲੋਂ, ਆਰਐਸਐਸ ਵੱਲੋਂ ਲਿਜਾਇਆ ਗਿਆ। ਸਾਡੇ ਉੱਥੇ ਖੜੇ ਟਰੈਕਟਰਾਂ ਤੇ ਹਮਲੇ ਕਰੇ ਗਏ, ਤਾਂ ਵਿਰੋਧ ਬਣਦਾ ਨਹੀਂ? ਅੱਜ ਵਿਰੋਧ ਬਣਦਾ ਜਦੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਅਸੀਂ ਯਾਦ ਕਰਵਾਉਣ ਲਈ ਜਾ ਰਹੇ ਸੀ ਬੀਜੇਪੀ ਨੂੰ, ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਉਲਟਾ ਆਪਦੇ ਉਮੀਦਵਾਰਾਂ ਨੂੰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਚਾਰ ਕਰਨ ਲਈ ਉਤਾਰਿਆ ਜਾ ਰਿਹਾ।
ਪਰ Hans RajHans ਤਾਂ ਇਹ ਕਹਿੰਦੇ ਨੇ ਕਿ ਮੈਂ ਤਾਂ ਕਿਸਾਨਾਂ ਦੀ ਗੱਲ ਪ੍ਰਧਾਨ ਮੰਤਰੀ ਦੇ ਕੋਲੇ ਰੱਖੂੰਗਾ, ਮੈਂ ਖੁਦ ਮੈਨੂੰ ਕਿਉਂ ਜਿਹੜੇ ਹੈਗੇ ਵਿਰੋਧ ਕਰ ਰਹੇ ਨੇ ਕਿਸਾਨ ਮੇਰਾ?
ਦੇਖੋ, ਇਹ ਹੰਸਰਾਜ ਦਾ ਕੀ ਅਸੀਂ ਮਤਲਬ ਜੁਮਲੇਬਾਜ਼ ਹੰਸਰਾਜ ਆ। ਇਹਨੇ ਕੀ ਕਰਿਆ? ਪਿਛਲੇ ਇਲੈਕਸ਼ਨ ਇਹਨਾਂ ਨੇ ਮਤਲਬ ਲੜੇ, ਉਸ ਤੋਂ ਬਾਅਦ ਜਦੋਂ ਤੁਸੀਂ ਪੱਤਰਕਾਰ ਭਾਈਚਾਰੇ ਵੱਲੋਂ ਇਹਨਾਂ ਨੂੰ ਸਵਾਲ ਕੀਤੇ ਗਏ ਤਾਂ ਇਹਨੇ ਇਹ ਗੱਲ ਕਹਿ ਕੇ ਸਾਰਤਾ ਕਿ ਮੈਂ ਤਾਂ ਇੱਕ ਗੋਲ ਕਰਨਾ ਸੀ, ਗੋਲ ਕਰਤਾ, ਮੈਂ ਤਾਂ ਇੱਕ ਮੰਗ ਵਿਆਹੁਣੀ ਸੀ, ਮੰਗ ਵਿਆਹ ਕੇ ਦਿਖਾਤੀ, ਮੈਂ ਕਿਹੜਾ ਫਿਰ ਵੋਟਾਂ ਮੰਗਣ ਜਾਣਾ। ਤਾਂ ਫਿਰ ਸਾਡਾ ਸਵਾਲ ਆ ਕਿ ਤੁਸੀਂ ਅੱਜ ਵੋਟਾਂ ਮੰਗਣ ਕਿਉਂ ਆਏ ਹੋ? ਸਾਡੀ ਇੱਥੇ ਮਤਲਬ ਸ਼ੁਭ ਕਰਨ ਦੀ ਤਸਵੀਰ ਲਾ ਕੇ ਸਾਡੇ ਪੋਸਟਰ ਆ ਸਾਡੇ ਸਾਹਮਣੇ ਲੱਗੇ ਹੋਏ। ਸਾਡੇ ਸਵਾਲ ਆ ਕਿ ਸਾਡੇ ਤੇ ਸਿੱਧੀਆਂ ਗੋਲੀਆਂ ਕਿਉਂ, ਸਾਡੇ ਟਰੈਕਟਰ ਕਿਉਂ ਭੰਨੇ ਗਏ, ਸਾਡੇ ਕਿਸਾਨਾਂ ਤੇ ਅਥਰੂ ਗੈਸ ਦੇ ਐਕਸਪਾਇਰੀ ਜਿਹੜੇ ਗੋਲੇ ਆ ਉਹ ਕਿਉਂ ਛੱਡੇ ਗਏ? ਸਾਡੇ ਕੁਝ ਸਵਾਲ ਆ, ਉਹਨਾਂ ਦੇ ਜਵਾਬ ਆ ਜਿਹੜੇ ਹੰਸਰਾਜ ਦੇ ਕੇ ਜਾਵੇ।
ਇਹ ਕਹਿੰਦੇ ਵੀ ਅਸੀਂ ਤਾਂ 13 ਦੇ 13 ਸੀਟਾਂ ਜਿੱਤਾਂਗੇ, ਭਾਜਪਾ ਕਹਿੰਦੀ।
ਦੇਖੋ, ਲੋਕਾਂ ਦੀ ਜਿਹੜੀ ਏਕਤਾ ਬਹੁਤ ਵੱਡੀ ਚੀਜ਼ ਆ। ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਲੋਕ ਜਿਹੜੇ ਇਹਨਾਂ ਦੇ ਪਾਰਟੀ ਦੇ ਲੋਕ ਸੀ ਕੀ ਕਹਿੰਦੇ ਸੀ ਕਿ ਮੋਦੀ ਨੇ ਜਿਹੜੀ ਕਹਿਤੀ ਉਹ ਵਾਪਸ ਨਹੀਂ ਅੱਜ ਤੱਕ ਲਈ। ਤਾਂ ਹੋਇਆ ਕਿ ਲੋਕਾਂ ਨੇ 13 ਮਹੀਨੇ ਅੰਦੋਲਨ ਲੜ ਕੇ ਉਸੇ ਮੋਦੀ ਤੋਂ ਮਾਫੀ ਮੰਗਵਾ ਕੇ ਉਹ ਕਾਨੂੰਨ ਆ ਜਿਹੜੇ ਰੱਦ ਕਰਵਾਏ। ਹੁਣ ਇਹਨਾਂ ਦੇ 13 ਜਾਂ 14, ਤੁਸੀਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਦੱਸੂਗਾ। ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ 200 ਤੋਂ ਵੱਧ ਜਥੇਬੰਦੀਆਂ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਹੈ ਕਿ ਇਹਨਾਂ ਨੂੰ ਸਵਾਲ ਕਰੋ, ਤਾਂ ਵੱਖ-ਵੱਖ ਸਟੇਟਾਂ ਦੇ ਵਿੱਚ ਅੱਜ ਇਹਨਾਂ ਦਾ ਜਿਹੜਾ ਜਿਉਣਾ ਬੀਜੇਪੀ ਦਾ ਉਹ ਡੁੱਬਰ ਹੋ ਚੁੱਕਿਆ।
ਪਰ ਬੀਜੇਪੀ ਦਾ ਐਸਸੀ ਵਿੰਗ ਤਾਂ ਇਹ ਵੀ ਕਹਿੰਦਾ ਕਿ ਨਕਲੀ ਕਿਸਾਨ ਨੇ ਜਿਹੜੇ ਸਾਡਾ ਵਿਰੋਧ ਜਿਹੜਾ ਕਰ ਰਹੇ ਨੇ, ਵੱਖ-ਵੱਖ ਪਾਰਟੀਆਂ ਦੇ ਨੇ, ਉਹ ਸਾਡਾ ਵਿਰੋਧ ਕਰ ਰਹੇ ਨੇ, ਕਹਿੰਦੇ ਅਸਲੀ ਕਿਸਾਨ ਨਹੀਂ ਹੈ।
ਦੇਖੋ ਫਿਰ ਅੱਜ ਦੇਖ ਰਿਹਾ ਨਾ ਕਿ ਆ ਅਸਲੀ ਹੈ ਕਿ ਨਕਲੀ ਆ। ਇੱਥੋਂ ਦੀ ਜਿਹੜਾ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭਜਾ ਭਜਾ ਕੇ ਗੱਡੀਆਂ ਅੱਜ ਕਿਉਂ ਲੰਘਾਈਆਂ ਜਾ ਰਹੀਆਂ ਜੇ ਅਸੀਂ ਨਕਲੀ ਕਿਸਾਨ ਆ? ਉਸ ਦਿਨ ਵੀ ਫਰੀਦਕੋਟ ਵਿਰੋਧ ਹੋਇਆ ਸ਼ਾਹੀ ਹਵੇਲੀ ਦੇ ਸਾਹਮਣੇ, ਸਾਡੇ ਇਹੀ ਕੁਝ ਸਵਾਲ ਸੀ ਕਿ ਇਹਦਾ ਜਵਾਬ ਦਿੱਤਾ ਜਾਵੇ। ਜੇਕਰ ਅੱਜ ਨਕਲੀ ਕਿਸਾਨ ਆ ਤਾਂ ਫਿਰ ਸਾਡੇ ਕੋਲੇ ਖੜ ਕੇ ਜਾਣ, ਅਸੀਂ ਨਕਲੀ ਹੋਏ ਤਾਂ ਇਹਨਾਂ ਦੇ ਨਾਲ ਖੜ ਜਾਂਗੇ, ਜੇ ਅਸਲੀ ਹੋਏ ਤਾਂ ਅਸੀਂ ਸਵਾਲ ਕਰਾਂਗੇ।
ਪਰ ਉਹ ਤਾਂ ਗੱਡੀਆਂ ਦੇ ਲਾਂਘੇ ਕੀ ਅਸਰ ਪਊਗਾ ਵਿਰੋਧ ਦਾ? ਜਿਹੜੇ ਵਿਰੋਧ ਪ੍ਰਦਰਸ਼ਨ ਤੁਸੀਂ ਪਾਸੇ ਖੜੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਅਸਰ ਕੀ ਪਊ? ਉਹ ਤਾਂ ਚੱਲ ਗਏ।
ਦੇਖੋ, ਅਸਰ ਪੈਣਾ ਕਿਉਂਕਿ ਪਿਛਲੇ ਜਦੋਂ ਦਿੱਲੀ ਮੋਰਚਾ ਚੱਲਿਆ, ਬੀਜੇਪੀ ਦਾ ਗ੍ਰਾਫ 66% ਤੋਂ 6% ਤੇ ਆਇਆ ਕਿ ਨਹੀਂ ਆਇਆ? ਤਾਂ ਇਹ ਹੌਲੀ ਹੌਲੀ ਅੰਦੋਲਨ ਦੀ ਜਿਹੜੀ ਰੂਪਰੇਖਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਨੇ ਹੋਰ ਲੜਾਈ ਨੂੰ ਇਸ ਨੂੰ ਤੇਜ਼ ਕਰਨਾ ਔਰ ਹਰ ਹਾਲਤ ਵਿੱਚ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹ ਕਿਸਾਨਾਂ ਨੇ, ਮਜ਼ਦੂਰਾਂ ਨੇ ਸਰਕਾਰਾਂ ਤੋਂ ਮਨਵਾਉਣੀਆਂ।
ਇੱਕ ਗੱਲ ਇਹ ਦੱਸਿਓ, ਬੀਜੇਪੀ ਵਾਲੇ ਤਾਂ ਕਹਿੰਦੇ ਪਿੰਡਾਂ 'ਚ ਸਾਨੂੰ ਲੋਕ ਉਡੀਕੀ ਜਾਂਦੇ ਆ, ਸਾਡੇ ਸਵਾਗਤ ਲਈ ਖੜੇ ਆ, ਤੇ ਤੁਸੀਂ ਕਹਿੰਦੇ ਹੋ ਕਿ ਆਹ ਵਿਰੋਧ ਹੈ ਇਹ।
ਹਾਂ, ਭਗਤੋਂ ਜੀ ਵੀ ਉਡੀਕਿਆ ਸੀ ਇਹਨਾਂ ਨੂੰ ਜਦੋਂ ਸਾਰਾ ਪਿੰਡ ਇਹਨੂੰ ਉੱਠ ਕੇ ਪੈ ਗਿਆ।
ਹਾਂ ਹਾਂ
ਹਾਂ, ਉਥੋਂ ਲੁਟੇਰੇ ਲੋਕ ਹੈ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਵੇਲੇ ਮਾਨਤਾ ਰੱਜ ਕੇ ਲੋਕਾਂ ਨੂੰ ਲੁੱਟਿਆ, ਲੋਕਾਂ ਤੋਂ ਪੈਸੇ ਵਸੂਲੇ।
ਹਾਂ ਹਾਂ
ਫਿਰ ਉਹਨਾਂ ਨੇ ਲੱਗਿਆ ਵੀ ਅਕਾਲੀ ਦਲ ਕੋਈ ਬਰਗਾੜੀ ਕਾਂਡ ਦੇ ਵਿੱਚ ਬਦਨਾਮ ਹੋ ਗਿਆ, ਫਿਰ ਉਹ ਕਾਂਗਰਸ 'ਚ ਵੜ ਗਏ।
ਹੂੰ
ਜਦੋਂ ਉਹਨੂੰ ਪਤਾ ਕਾਂਗਰਸ ਸਾਨੂੰ ਕੋਈ ਨਾ ਮਰਿਆ, ਹੁਣ ਉਹ ਭਾਜਪਾ ਜੋਗ ਉਹਨਾਂ ਨੇ ਉਹ ਤਾਂ ਇਹ ਗੱਲ ਕਰ ਰਿਹਾ। ਪਹਿਲਾਂ ਸੀ ਅਸੀਂ ਗੌੜ ਬ੍ਰਾਹਮਣ, ਫੇਰ ਬਣ ਗਏ ਦਰਜੀ, ਤੁਰਦੇ ਫਿਰਦੇ ਮਰਾਸੀ ਬਣ ਗਏ, ਹੁਣ ਮਾਤਾ ਦੀ ਮਰਜ਼ੀ। ਹੁਣ ਗਾਂਹ ਉਹਨਾਂ ਨੇ ਕਿੱਥੇ ਜਾਣਾ ਉਹਨਾਂ ਲੋਕਾਂ ਨੇ? ਜਿਹੜੇ ਅਣਖੀ ਲੋਕ ਹੈ, ਜਿਹੜੇ ਲੜਨ ਵਾਲੇ ਲੋਕ ਹੈ, ਉਹ ਅੱਜ ਵੀ ਧਰਤੀ ਤੇ ਜਿਉਂ ਰਹੇ ਨੇ, ਅੱਜ ਵੀ ਲੜ ਰਹੇ ਨੇ, ਅੱਜ ਵੀ ਇੱਥੋਂ ਦੀਆਂ ਹਕੂਮਤਾਂ ਨਾਲ ਟੱਕਰਾਂ ਲੈ ਰਹੇ ਨੇ। ਜੇ ਅੱਜ ਉਹਨਾਂ ਦਾ ਵਿਰੋਧ ਨਾ ਹੁੰਦਾ ਤੇ ਭਾਰਤੀ ਜਨਤਾ ਵੱਲ ਜਿਹੜਾ ਗ੍ਰਾਫ ਹੈ 200 ਸੀਟ ਤੋਂ ਥੱਲੇ ਨਹੀਂ ਆ ਸਕਦਾ ਸੀ, ਕਿਉਂਕਿ ਲੋਕ ਆ ਵਿਰੋਧਾ ਕਰਨੀ, ਜਦੋਂ ਅੱਜ ਜੈਤੋ ਦੀ ਧਰਤੀ ਤੇ ਤੁਸੀਂ ਪੱਤਰਕਾਰ ਜਿਹਨੂੰ ਅਸੀਂ ਆਪਦਾ ਥੰਮ ਮੰਨਦੇ ਆ, ਜਿਹਨੂੰ ਸਾਡੀ ਆਵਾਜ਼ ਮੰਨਦੇ ਆ ਅਸੀਂ, ਜਦੋਂ ਤੁਸੀਂ ਆਪਦੀਆਂ ਮੂਵੀਆਂ ਚਲਾਓਗੇ, ਜਦੋਂ ਤੁਸੀਂ ਆਪਦੇ ਮੋਬਾਈਲਾਂ ਤੇ ਆਪਦੀਆਂ ਸਾਰਾ ਕੁਝ ਫੇਸਬੁੱਕਾਂ ਤੇ ਚਲਾਓਗੇ, ਇਹ ਲੋਕਾਂ ਕੋਲੇ ਜਾਣਾ। ਉਹ ਕਿੰਨੇ ਲੋਕਾਂ ਨੇ ਸਾਡੇ ਨਾਲ ਜੁੜੇ ਹੋਏ ਆ, ਕਿੰਨੇ ਤੁਹਾਡੇ ਨਾਲ ਜੁੜੇ ਹੋਏ ਆ, ਉਹਨਾਂ ਲੋਕਾਂ ਨੇ ਲੱਗਣਾ ਵੀ ਲੋਕਾਂ ਨੂੰ ਪਤਾ ਲੱਗਣਾ ਕਿ ਕਿਸਾਨਾਂ ਦੇ ਕਾਤਲ ਅੱਜ ਜੈਤੋ ਮੰਡੀ 'ਚ ਆਏ ਸੀ, ਅੱਜ ਫੇਰ ਲੋਕਾਂ ਨੇ ਦਵੱਲੇ ਆ। ਕੱਲ ਉਹਨਾਂ ਨੇ ਢੁੱਡੀ ਕੇ ਪਿੰਡ 'ਚ ਦਵੱਲੇ, ਪਰਸੋਂ ਭਗਤੂਆਂ ਨੇ ਦਵੱਲੇ, ਫਰੀਦਕੋਟ ਦਵੱਲੇ, ਸਾਦਕ ਦਵੱਲੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦੀ ਹੋਰ ਲੰਮੀ ਲੜਾਈ ਬਣ ਜਾਣੀ ਹੈ। ਇਹਨਾਂ ਦਾ ਪਿੰਡਾਂ ਦੇ ਵਿੱਚ ਹੀ ਲੋਕਾਂ ਨੇ ਦੁੱਭਰ ਕਰ ਦੇਣਾ। ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਕਰਦੇ ਹਾਂ ਕਿ ਪਹਿਲਾਂ ਵੀ ਅਸੀਂ ਫੈਸਲਾ ਕੀਤਾ ਕਿ ਅਸੀਂ ਆਪਦਾ ਸ਼ਾਂਤੀ ਦੇ ਨਾਲ ਆਪਣੀ ਗੱਲ ਲੋਕਾਂ 'ਚ ਲੈ ਕੇ ਜਾਣੀ ਹੈ। ਜੇ ਅਸੀਂ ਲੜਨ ਵਾਲੇ ਹੁੰਦੇ, ਜਿਵੇਂ ਅਸੀਂ ਖੜਨ ਵਾਲੇ ਉਵੇਂ ਹੁੰਦੇ, ਜਿਵੇਂ ਕਹਿੰਦੇ ਹੁੰਦੇ ਆ, ਫਿਰ ਸਾਡੇ ਮੂਹਰੇ ਬਾਰਡਰ ਦਾ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਸੀ।
ਤੁਸੀਂ ਕਹਿੰਦੇ ਹੋ ਕਿ ਪਿੰਡਾਂ 'ਚ ਵੜਨਾ ਦੁੱਭਰ ਕਰ ਦੇਣਾ, ਪਰ ਭਾਜਪਾ ਦਾ ਐਸਸੀ ਵਿੰਗ ਤਾਂ ਇਹ ਕਹਿੰਦਾ ਕਿ ਅਸੀਂ ਨਾਲ ਲਿਜਾ ਕੇ ਹੰਸਰਾਜ ਹੰਸ ਨੂੰ ਪਿੰਡਾਂ ਦੇ ਵਿੱਚ ਘੁਮਾਵਾਂਗੇ, ਜਿਹਨੇ ਰੋਕਣਾ ਰੋਕ ਕੇ ਦੇਖ ਲੇ।
ਉਹ ਐਸਸੀ ਵਿੰਗ ਮੈਂ ਵੀ ਕੱਲ ਸਵਾਲ ਕੀਤਾ ਉਹ ਬੰਦੇ ਤੇ ਵੀ ਜਦੋਂ ਆਪ ਦੇ ਇੱਕ ਇੱਥੇ ਲੀਡਰ ਨੇ ਸੇਢਾ ਸਿੰਘ ਵਾਲੇ ਮਜ਼ਦੂਰਾਂ ਦੀਆਂ ਜ਼ਮੀਨਾਂ ਖੋਹ ਲਈਆਂ ਸੀ, ਐਸਸੀ ਲੋਕਾਂ ਦੀਆਂ ਖੋਹ ਲਈਆਂ ਸੀ, ਉਦੋਂ ਸਾਥੀ ਐਸਸੀ ਕਿੱਥੇ ਸੀ? ਜਦੋਂ ਸੰਗਰੂਰ ਦੀ ਧਰਤੀ ਤੇ ਆਪ ਦੇ ਲੀਡਰ ਮਜ਼ਦੂਰਾਂ ਦੇ ਸਿਰ ਪਾੜ ਰਹੇ ਸੀ, ਉਦੋਂ ਐਸਸੀ ਕਿੱਥੇ ਸੀ? ਜਦੋਂ ਮਜ਼ਦੂਰਾਂ ਦੀਆਂ ਰਾਸ਼ਨ ਕਾਰਡਾਂ ਦੀਆਂ ਗੱਲਾਂ ਆਉਂਦੀਆਂ, ਰੁਜ਼ਗਾਰ ਦੀਆਂ ਗੱਲਾਂ ਆਉਂਦੀਆਂ, ਸਿਹਤ ਸਹੂਲਤਾਂ ਦੀਆਂ ਗੱਲਾਂ ਆਉਂਦੀਆਂ, ਉਹ ਐਸਸੀ ਲੀਡਰ ਕਿੱਥੇ ਸੀ? ਉਹ ਸਿਰਫ ਜਿਵੇਂ ਗਰੇਵਾਲ ਆਪਣੀ ਨਾਂ ਨੂੰ ਚਮਕਾਉਂਦਾ, ਉਹ ਡਾਕਟਰ ਚਮਕਾਉਂਦਾ, ਉਹ ਇਹੋ ਜਿਹਾ ਇੱਕ ਲੀਡਰ ਹੈ। ਅਸੀਂ ਉਹਨੂੰ ਵੀ ਸਵਾਲ ਕੀਤਾ, ਕੋਈ ਨਹੀਂ ਕਾਕਾ, ਤੂੰ ਵੀ ਪਿੰਡਾਂ 'ਚ ਆ ਜੀ, ਤੇਰੀ ਵੀ ਸਾਨੂੰ ਤਾਕਤ ਦਾ ਪਤਾ ਲੱਗ ਜੂ, ਸਾਡੀ ਤਾਕਤ ਦਾ ਵਧੂ। ਪਰ ਅਸੀਂ ਕਹਿੰਦੇ ਆ ਧਰਮ ਨੂੰ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਕਿਸੇ ਵੀ ਹਾਲਤ ਦੇ ਵਿੱਚ ਭਾਵੇਂ ਉਹਨੂੰ ਦੰਗੇ ਕਰਾਉਣੇ ਪੈਣ, ਭਾਵੇਂ ਇੱਥੇ ਫੌਜੀ ਰਾਜ ਕਰਨਾ ਪਵੇ, ਭਾਵੇਂ ਇੱਥੇ ਸ਼ਾਸਨ ਕੋਈ ਮਰਜ਼ੀ ਲਾਉਣਾ ਪਵੇ, ਉਹ ਗੱਦੀ ਤੇ ਪਹੁੰਚਣਾ ਚਾਹੁੰਦੀ ਹੈ। ਅਸੀਂ ਲੋਕਾਂ ਨੂੰ ਇੱਕ ਅਪੀਲ ਕੀਤੀ ਹੈ ਵੀ ਜੇਕਰ ਐਤਕੀ ਰਾਜ ਗੱਦੀ ਤੇ ਪਹੁੰਚ ਗਏ, ਉਦੋਂ ਬਾਅਦ ਡਿਕਟੇਟਰਸ਼ਿਪ ਆਉਣੀ ਹੈ ਤੁਹਾਨੂੰ, ਫਿਰ ਰਾਜ ਭਾਗ ਜਿਹੜੀ ਤੁਸੀਂ ਸਰਕਾਰਾਂ ਬਦਲਣ ਦੀ ਗੱਲ ਕਰਦੇ ਆ, ਇਹਨਾਂ ਨੇ ਨਹੀਂ ਕਰਨਾ।
ਪਰ ਸਿੱਧੀ ਚੇਤਾਵਨੀ ਵੀ ਦਿੱਤੀ ਉਹਨਾਂ ਨੇ ਕਿ ਕਹਿੰਦੇ ਜੇਕਰ ਕਿਸਾਨ ਇਹ ਕਰਨ ਨੂੰ ਨਾ ਹਟੇ ਤਾਂ ਅਸੀਂ ਵੱਡੀ ਰੈਲੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੀ ਕਰਕੇ ਦਿਖਾਵਾਂਗੇ, ਫਿਰ ਆ ਕੇ ਦੇਖ ਲੈਣ।
ਦੇਖੋ, ਰੈਲੀ ਕਰਨ ਦਾ ਬਾਈ ਜੀ ਅਧਿਕਾਰ ਸਾਰਿਆਂ ਨੂੰ ਹੈ, ਆਪਦੀ ਗੱਲ ਲਿਜਾਣ ਦਾ ਅਧਿਕਾਰ ਸਾਨੂੰ, ਅਸੀਂ ਆਏ ਵੇ ਆ, ਅਸੀਂ ਵੀ ਆਏ ਆ, ਗੱਲ ਕੀਤੀ ਅਸੀਂ, ਉਹ ਵੀ ਕਰ ਸਕਦੇ ਆ। ਪਰ ਜੇ ਕੋਈ ਇਹ ਕਹੂਗਾ ਵੀ ਅਸੀਂ ਬਹੁਤ ਵੱਡੇ ਕੋਈ ਕੈਟਾਗਰੀ ਸਾਡੀ ਹੈ, ਐ ਨਹੀਂ, ਸਾਡੇ ਕਿਸਾਨ ਜੇ ਦਿੱਲੀ 'ਚ ਗੋਲੀਆਂ ਖਾ ਸਕਦੇ ਆ, ਸ਼ੰਭੂ ਬਾਰਡਰ ਤੇ ਗੋਲੀਆਂ ਖਾ ਸਕਦੇ ਆ, 200-200 300 ਕਤਲਾਂ ਦੇ ਪਰਚੇ ਦਰਜ ਕਰਾ ਸਕਦੇ ਆ, ਉਹੋ ਜਿਹਾ ਐਸਸੀ ਉਸੀ ਸਾਡੇ ਮੂਹਰੇ ਕੁਛ ਨਹੀਂ। ਉਹ ਤਾਂ ਸਾਡੇ ਲੋਕ ਹੀ ਚੱਕ ਕੇ ਲੈ ਜਾਣਗੇ ਉਹ ਬੰਦੇ ਨੂੰ। ਪਰ ਐਸਸੀ ਉਸ ਵੀਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਤੂੰ ਲੜਨਾ, ਭਾਰਤੀ ਜਨਤਾ ਪਾਰਟੀ ਦਾ ਤੇਰੇ ਗਲ 'ਚ ਪਰਨਾ ਪਾਇਆ ਹੋਇਆ। ਸਾਡੇ ਮਜ਼ਦੂਰ ਭਰਾਵਾਂ ਨੂੰ, ਜਿਨ੍ਹਾਂ ਦਾ ਅਸੀਂ ਕਿਸਾਨ ਮਜ਼ਦੂਰ ਮੋਰਚਾ ਬਣਾਇਆ, ਜਿਨ੍ਹਾਂ ਦੀ ਅਸੀਂ 750 ਨਰੇਗਾ ਦੀ ਦਿਹਾੜੀ ਦੀ ਮੰਗ ਕਰਦੇ ਹਾਂ, ਜਿਨ੍ਹਾਂ ਨੂੰ ਤੁਹਾਨੂੰ ਮੈਂ ਪਹਿਲਾਂ ਸਹਾਇਤਾ ਸਹੂਲਤਾਂ ਦੀ ਮੰਗ ਕਰਦੇ ਹਾਂ, ਸਾਡੀਆਂ ਕਿਸਾਨਾਂ ਮੰਗ, ਤੂੰ ਉਹਨਾਂ ਮੰਗਾਂ ਦੇ ਨਾਲ ਲੜ, ਇਹਨਾਂ ਲੋਕਾਂ ਨੂੰ ਤੂੰ ਸਵਾਲ ਕਰ, ਤੂੰ ਲੋਕਾਂ ਦੇ ਨਾਲ ਖੜ੍ਹ, ਨਾ ਕਿ ਜੋਕਾਂ ਦੇ ਨਾਲ ਖੜ੍ਹ।